ਹੜ੍ਹ ਪੀੜਤਾਂ ਵਾਸਤੇ ਅੱਜ ਇੱਕ ਰਾਹਤ ਸਮੱਗਰੀ ਲੈ ਕੇ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਜੋ ਆਫਤ ਆਈ ਸੀ ਪੰਜਾਬ ਵਿੱਚ?
ਅੱਜ ਸਾਡੇ ਪਿੰਡ ਮਬਾਰਕਪੁਰ ਬਾਉਲੀ ਵੱਲੋਂ, ਸਾਡੀ ਪੰਚਾਇਤ ਵੱਲੋਂ, ਅੱਜ ਸਾਰੇ ਨਗਰ ਵੱਲੋਂ, NRI ਵੀਰਾਂ ਵੱਲੋਂ, ਸਾਡੇ ਪਿੰਡ ਵੱਲੋਂ ਰਲ ਕੇ ਉਪਰਾਲਾ, ਕੋਈ 2-2.5 ਲੱਖ ਦਾ ਸਮਾਨ, ਜੋ ਕਿ ਕੰਬਲ ਤੇ ਗੱਡੀ ਦੇ ਵਿੱਚ ਦਵਾਈਆਂ, ਜੋ ਘਰ ਵਿੱਚ ਵਰਤਣ ਨੂੰ ਘਰੇਲੂ ਸਮਾਨ ਹੈ, ਜੋ ਸਾਨੂੰ ਮੰਡ ਦੇ ਵਿੱਚ ਮੰਗ ਕੀਤੀ ਸੀ। ਕੁਝ ਦਿਨ ਪਹਿਲਾਂ ਸਾਡੇ ਸਰਪੰਚ ਸਾਹਿਬ ਗਏ ਸੀ, ਉਹਨਾਂ ਦੱਸਿਆ ਸੀ ਆਹ ਚੀਜ਼ਾਂ ਲੈ ਕੇ ਆਇਓ, ਉਹੀ ਚੀਜ਼ਾਂ ਅੱਜ ਅਸੀਂ ਲੈ ਕੇ ਚੱਲੇ ਹਾਂ। ਜੋ ਵੀ ਉਹਨਾਂ ਨੂੰ ਲੋੜ ਹੋਏਗੀ ਕਿਸੇ ਵੀ ਤਰ੍ਹਾਂ ਦੀ, ਉਹ ਅੱਜ ਅਸੀਂ ਉਹਨਾਂ ਦੀ ਪੂਰੀ ਕਰਾਂਗੇ।
ਉੱਥੋਂ ਦੇ ਕਿਸ ਤਰ੍ਹਾਂ ਦੇ ਹਾਲਾਤ ਦੇਖੇ ਗਏ ਸੀ ਲੋਕਾਂ ਦੇ ਕਿੱਥੇ ਦੇਖੇ?
ਉੱਥੇ ਦੇ ਹਾਲਾਤ ਬਹੁਤ ਹੀ ਰੱਬ ਦਾ ਭਾਣਾ ਸੀਗਾ, ਕਿਸੇ ਦਾ ਕੋਈ ਜ਼ੋਰ ਨਹੀਂ, ਥੋੜੇ ਮਾੜੇ ਸੀਗੇ। ਹੁਣ ਬੱਦਲ ਦੇ ਪਾਣੀ ਨਾਲ ਥੋੜੀ ਜਿਹੀ ਉਹਨਾਂ ਨੂੰ ਸਾਹ ਆਇਆ, ਪਾਣੀ ਲੱਥ ਗਏ ਨੇ। ਉਹਨਾਂ ਨੂੰ ਜਿਹੜੀਆਂ ਘਰੇਲੂ ਚੀਜ਼ਾਂ ਦੀਆਂ ਲੋੜ ਨੇ, ਹੋਰ ਵੀ ਬੜੀਆਂ ਸੰਸਥਾਵਾਂ ਜਾ ਰਹੀਆਂ ਨੇ। ਸਾਡੇ ਪਿੰਡ ਵੱਲੋਂ ਵੀ ਸਾਡਾ 1 ਲੱਖ ਰੁਪਈਆ ਸਰਪੰਚ ਸਾਹਿਬ ਵੱਲੋਂ ਆਇਆ ਸੀ, ਸਾਡੇ ਪਿੰਡ ਵੱਲੋਂ 1.5 ਲੱਖ ਰੁਪਈਆ ਹੋਇਆ, ਜੋ ਕਿ ਅੱਜ ਜੋ ਵੀ ਅਸੀਂ ਸਾਰਾ ਸਮਾਨ ਲੈ ਕੇ ਅੱਜ ਮੰਡ ਵਿੱਚ ਆਵਾਂਗੇ।
ਕਿਹੜਾ ਕਿਹੜਾ ਸਮਾਨ?
ਸਾਡੇ ਵੱਲੋਂ ਕੰਬਲ ਨੇ, ਦਵਾਈਆਂ ਨੇ ਤੇ ਕੋਈ ਬ੍ਰੇਕਫਾਸਟ ਦਾ ਸਮਾਨ ਹੈ, ਕੋਈ ਘਰੇਲੂ ਉਹਨਾਂ ਨੂੰ ਬਿਸਤਰੇ ਨੇ, ਨਵੀਆਂ ਰਜਾਈਆਂ, ਤਲਾਈਆਂ, ਸਭ ਕੁਝ। ਜਿਨ੍ਹਾਂ ਦੇ ਘਰ ਡਿੱਗੇ ਨੇ, ਉਹਨਾਂ ਨੂੰ ਅਸੀਂ ਕੈਸ਼ ਵੀ ਮਾਇਆ ਦੇ ਕੇ ਆਵਾਂਗੇ, ਘਰ ਘਰ ਅੱਜ ਮਾਇਆ ਹੀ ਵੰਡੀ ਜਾਏ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਆਫਤ ਆਈ?
ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਚਲੋ ਇਹ ਰੱਬ ਦਾ ਹੀ ਭਾਣਾ ਹੈ, ਜੇ ਇਸ ਤਰ੍ਹਾਂ ਹੋ ਗਿਆ ਤੇ ਸਾਰਿਆਂ ਨੂੰ, NRI ਵੀਰਾਂ ਨੂੰ, ਹੋਰ ਵੀ ਸੰਸਥਾਵਾਂ ਨੂੰ, ਸਾਰੇ ਲਾਇਨਸ ਕਲੱਬਾਂ ਨੂੰ ਬੇਨਤੀ ਹੈ, ਜਿਹੜੇ ਜਿਹੜੇ ਪਿੰਡ ਜਿੱਦਾਂ ਜਾ ਕੇ ਉਹਨਾਂ ਨੂੰ ਪੁੱਛਿਆ ਜਾਵੇ, ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ, ਉਹ ਲੋੜਾਂ ਨੂੰ ਪੂਰੀਆਂ ਕੀਤੀਆਂ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪ ਜੀ ਨੂੰ ਭਲੀ ਭਾਂਤੀ ਜਾਣਦੀ ਸਭ ਸੰਗਤ ਕਿ ਪਾਣੀ ਬਹੁਤ ਜ਼ਿਆਦਾ, ਬਾਰਿਸ਼ਾਂ ਆਈਆਂ, ਹੜ੍ਹ ਬਹੁਤ ਜ਼ਿਆਦਾ ਪਿੰਡਾਂ 'ਚ ਆਏ ਨੇ ਤੇ ਮਾਲੀ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਚੁੱਕਾ ਹੈ। ਘਰ ਲੋਕਾਂ ਦੇ ਢਹਿ ਗਏ ਨੇ, ਬਿਸਤਰੇ ਰੁੜ ਗਏ ਨੇ, ਮਾਲ ਡੰਗਰ ਦਾ ਬਹੁਤ ਨੁਕਸਾਨ ਹੋਇਆ। ਕੱਲ੍ਹ ਜਾਂ ਪਰਸੋਂ ਮੇਰੇ ਖਿਆਲ 'ਚ ਕਿ ਸਾਡੇ ਪਿੰਡੋਂ, ਪਿੰਡ ਮੁਬਾਰਕਪੁਰ ਤੋਂ ਟੀਮ ਗਈ ਸੀ ਪੰਚਾਇਤ, ਤੇ ਉਹ ਦੇਖ ਕੇ ਆਏ ਵੀ ਕਿਸ ਕਿਸ ਚੀਜ਼ ਦੀ ਲੋੜ ਹੈ ਤੇ ਕਿੰਨੇ ਕੁ ਘਰ ਲੋੜਵੰਦ। ਉਹਨਾਂ ਨੂੰ ਅੱਜ ਸਮੱਗਰੀ ਜਿਹੜੀ ਪਹੁੰਚਾਈ ਜਾਏਗੀ। ਸਾਡੇ ਕੋਲ ਮੈਡੀਸਨ ਹੈ ਤੇ ਜਿੱਦਾਂ ਕੋਈ ਖਾਣ ਪੀਣ ਵਾਲਾ ਸਮਾਨ, ਪਾਣੀ, ਹੋਰ ਵੀ ਇੱਦਾਂ ਦੀਆਂ ਵਸਤੂਆਂ ਨੇ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਬਾਕੀ ਤੁਹਾਨੂੰ ਲੰਬੜਦਾਰ ਸਾਹਿਬ ਲਖਵਿੰਦਰ ਸਿੰਘ ਨੇ ਦੱਸ ਹੀ ਦਿੱਤਾ ਹੈ ਵੀ ਜੋ ਜੋ ਚੀਜ਼ ਚਾਹੀਦੀ ਹੈ ਉਹ ਆਪਾਂ ਉੱਥੇ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ ਅਸੀਂ ਸਾਰੇ ਪਿੰਡ ਦਾ, NRI ਵੀਰਾਂ ਦਾ, ਗੁਰਦੁਆਰਾ ਕਮੇਟੀ ਦੇ ਸਾਡੇ ਸੈਕਟਰੀ ਸਾਹਿਬ ਦਾ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਵਰਕ ਕਰਕੇ ਸਾਰੀ ਇਹ ਉਗਰਾਹੀ ਇਕੱਠੀ ਕੀਤੀ। ਸਾਡਾ ਵੀਰ ਸੁਖਵਿੰਦਰ ਸਿੰਘ, ਮਨਜਿੰਦਰ ਸਿੰਘ, ਸਾਡੇ ਪੰਚਾਇਤ ਮੈਂਬਰ ਸਰਦਾਰ ਰੁਪਿੰਦਰ ਸਿੰਘ ਜੀ, ਸਾਡੇ ਸਰਪੰਚ ਸਾਹਿਬ ਜਿਨ੍ਹਾਂ ਦਾ ਬੜਾ ਵੱਡਾ ਉਪਰਾਲਾ, 1 ਲੱਖ ਰੁਪਈਆ ਦੇ ਕੇ ਸਰਦਾਰ ਧੀਰਜ ਸਿੰਘ ਫੁੱਲ, ਉਹਨਾਂ ਦੇ ਪਰਿਵਾਰ ਵੱਲੋਂ, ਹੋਰ ਵੀ ਇਸੇ ਤਰ੍ਹਾਂ ਪਿੰਡ ਦੀ ਬਹੁਤ ਵੱਡੀ ਸਾਨੂੰ ਸੇਵਾ ਆਈ ਹੈ। ਹਰ ਵਾਰੀ ਸਾਡੀ ਕਮੇਟੀ ਨਾਲ ਖੜਦੇ ਨੇ, ਦਿਲੋਂ ਧੰਨਵਾਦ ਆ। ਅਸੀਂ ਇਸੇ ਤਰ੍ਹਾਂ ਲੋਕਾਂ ਨਾਲ ਖੜਾਂ।
ਸਰਦਾਰ ਘੁੰਮਣ ਸਾਹਿਬ, ਤੁਸੀਂ ਅੱਜ ਮੰਡ 'ਚ ਆਏ ਹੋ, ਤੁਹਾਡਾ ਕੀ ਵਿਚਾਰ ਹੈਗਾ?
ਮੈਂ ਜੀ ਅੱਜ ਬੜਾ ਧੰਨਵਾਦੀ ਹਾਂ ਸਾਡੀ ਮੁਬਾਰਕਪੁਰ ਦੀ ਪੰਚਾਇਤ ਦਾ, ਸਾਰੇ ਮੋਹਤਬਰ ਸੱਜਣਾਂ ਦਾ, ਸਾਡੇ ਲੰਬੜਦਾਰ ਸਾਹਿਬ ਦਾ। ਇਹ ਸਾਰੇ ਸੱਜਣ ਅੱਜ ਇਕੱਠੇ ਹੋ ਕੇ, ਮੈਂ ਅੱਗੇ ਵੀ ਗੱਲ ਕਰਦਾ, ਸੇਵਾ ਤੇ ਚਲੋ ਜੋ ਸਾਂਝੀ ਸਾਰਿਆਂ ਦੀ ਚੱਲਦੀ, ਉਦੋਂ ਤੇ ਚੱਲ ਹੀ ਰਹੀ ਸੀ, ਪਰ ਹੁਣ ਜਦੋਂ ਟਲ ਗਿਆ, ਉਸ ਤੋਂ ਬਾਅਦ ਜਿਹੜਾ ਨੁਕਸਾਨ ਹੋਇਆ, ਉਹਨਾਂ ਨੇ ਉਸ ਤੋਂ ਬਾਅਦ ਵੀ ਜਿਹੜਾ ਉਹਨਾਂ ਦਾ ਹੱਥ ਨਹੀਂ ਛੱਡਿਆ ਪਿੰਡ ਵਾਲਿਆਂ ਨੇ। ਅੱਜ ਮੰਡ ਸਰਦਾਰ ਸਾਹਿਬ ਸਿੰਘ ਵਾਲਿਆਂ ਦੇ ਇੱਥੇ ਆਪਾਂ ਖੜੇ ਆ, ਗੁਰਦੁਆਰਾ ਸਾਹਿਬ ਦੇ ਵਿੱਚ ਆ। ਲਗਭਗ 2.5 ਲੱਖ ਦੇ ਆਸ-ਪਾਸ ਦਾ ਸਮਾਨ ਜਿਹੜਾ ਆ ਸਾਰਿਆਂ ਨੂੰ, ਸਰਦੀਆਂ ਦਾ ਕੰਬਲ, ਪੀਣ ਵਾਲਾ ਪਾਣੀ, ਹੋਰ ਜਿਹੜਾ ਸਮਾਨ, ਪਿੱਛੇ ਮੈਡੀਕਲ ਕੈਂਪ ਲੱਗਾ, ਸਾਡੇ ਡਾਕਟਰ ਬੈਠੇ ਆ, ਹਰ ਤਰੀਕੇ ਦੀ ਦਵਾਈ, ਪਲੱਸ ਵੂਮਨ ਦੇ ਜਿਹੜੇ ਆ ਸੈਨੀਟਰੀ ਪੈਡਸ ਤੱਕ, ਤੇ ਨਾਲ ਉਹਨਾਂ ਦੀ ਕਾਉਂਸਲਿੰਗ ਵੀ ਅੱਜ ਇੱਥੇ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰੀਕੇ ਦਾ ਕੋਈ ਸਿਹਤ ਦਾ ਨੁਕਸਾਨ, ਕਿਸੇ ਚੀਜ਼ ਦਾ ਜੇ ਕੋਈ ਮਾਲੀ ਨੁਕਸਾਨ ਹੋਇਆ, ਉਹ ਵੀ ਅਸੀਂ ਪੂਰਾ ਕਰ ਰਹੇ। ਜਿੱਦਾਂ ਮੈਂ ਗੁਰਦੁਆਰਾ ਸਾਹਿਬ ਆਇਆ ਵਾਂ, ਅੱਜ ਇੱਥੇ ਮੈਨੂੰ ਕੰਧ ਦਿਖਾਈ, ਤੇ ਮੈਂ ਇੱਥੇ ਪੰਚਾਇਤ ਨੂੰ ਵੀ ਕਿਹਾ, ਸਾਰੇ ਸੱਜਣਾਂ ਨੂੰ ਵੀ ਕਿਹਾ ਕਿ ਹਰ ਤਰੀਕੇ ਨਾਲ ਆ, ਨਿੱਜੀ ਤੌਰ ਤੇ ਵੀ ਨਾਲ ਆ, ਸਰਕਾਰ ਤੌਰ ਤੇ ਵੀ ਨਾਲ ਆ ਤੇ ਆਪਣੇ ਭਰਾਵਾਂ ਤੌਰ ਤੇ ਵੀ ਨਾਲ ਆ, ਹਰ ਤਰੀਕੇ ਨਾਲ ਆ, ਅਸੀਂ ਹਰ ਥਾਂ ਨਾਲ ਖੜੇ ਹਾਂ। ਜਿਹੜੀ ਵੀ ਚੀਜ਼ ਦੀ ਕਿਤੇ ਵੀ ਕਮੀ ਨਹੀਂ ਆਉਣ ਦੇਵਾਂਗੇ, ਹਰ ਤਰੀਕੇ ਜਿਹੜਾ ਆ ਉਹ ਪੂਰਾ ਕੀਤਾ ਜਾਊਗਾ। ਮੈਨੂੰ ਮਾਣ ਆ ਇਸ ਪੰਚਾਇਤ ਤੇ, ਮੇਰੇ ਆਪਣੇ ਜੀਆਂ ਤੇ, ਸਾਡੇ NRI ਵੀਰਾਂ ਤੇ, ਜਿਨ੍ਹਾਂ ਨੇ ਮਦਦ ਕੀਤੀ, ਅੱਗੇ ਵੀ ਕੀਤੀ। ਤੇ ਆਹ ਜਿਹੜਾ ਵੇਲਾ ਆ, ਜਦੋਂ ਹੁਣ ਲਗਭਗ ਮੈਨੂੰ ਲੱਗਦਾ ਸਾਰੇ ਜਣਿਆਂ ਦਾ ਧਿਆਨ ਇਸ ਚੀਜ਼ ਵੱਲੋਂ ਹੁਣ ਜਿੱਦਾਂ ਪਾਣੀ ਘਟ ਗਿਆ, ਘਟ ਗਿਆ, ਨੁਕਸਾਨ ਤਾਂ ਹੁਣ ਪਤਾ ਲੱਗਣਾ ਜੇ ਲੋਕੀ ਘਰ ਪਰਤੇ ਆ। ਹਾਂਜੀ। ਜਿਹੜੇ ਹੁਣ ਵੀ ਜਿਹੜਾ ਇਹਨਾਂ ਜੀਆਂ ਦਾ ਹੱਥ ਫੜਿਆ, ਮੈਂ ਉਹਨਾਂ ਦਾ ਬੜਾ ਮਸ਼ਕੂਰ ਆ, ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਮੇਰੇ ਜੀਆਂ ਦਾ ਬੜਾ ਧੰਨਵਾਦ ਕਰਨਾ ਚਾਹੁੰਦਾ। ਤੇ ਅੱਜ ਅਸੀਂ ਇੱਥੇ ਸਾਡਾ ਸਕੂਲ ਆ ਪਿੰਡ ਦੇ ਵਿੱਚ, ਜਿਹੜਾ ਬੜੀ ਰੀਝ ਨਾਲ ਸਾਡੇ ਟੀਚਰ ਸੀਗੇ, ਮੈਂ ਵੀ ਆਇਆ ਸੀ, ਅਸੀਂ ਉੱਥੇ ਪੈਸੇ ਕਾਫੀ ਲਾਏ ਕਿ ਉੱਥੇ ਬੱਚੇ ਪੜ੍ਹ ਸਕਣ। ਹੁਣ ਅਸੀਂ ਉੱਥੇ ਸਕੂਲੇ ਜਾ ਕੇ ਉੱਥੇ ਦੀ ਉਹਦੀ ਸਫਾਈ ਤੇ ਉੱਥੇ ਜਿਹੜੇ ਹੋਰ ਕੰਮ ਹੋਣ ਵਾਲੇ ਆ, ਉਹ ਵੀ ਚੈੱਕ ਕਰਾਂਗੇ। ਨਾਲ ਉਹ ਵੀ ਗੱਲਾਂ ਨੇ, ਬਾਕੀ ਪਿੰਡ ਦਾ ਵੀ ਦੇਖਾਂਗੇ, ਜੇ ਕਿਸੇ ਦੀ ਬਿਲਡਿੰਗ ਦਾ, ਕਿਸੇ ਦੇ ਘਰ ਦਾ ਕੋਈ ਨੁਕਸਾਨ ਹੈ, ਉਹਦੀ ਵੀ ਭਰਪਾਈ ਕਰਾਂਗੇ। ਬਾਕੀ ਮੈਂ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ, ਲਗਭਗ ਜਿੰਨੀ ਫਸਲ ਖਤਮ ਹੋਈ ਹੈ, ਸਾਰੀ ਫਸਲ ਦਾ ਜਿਹੜਾ ਮੁਆਵਜ਼ਾ ਜਿਹੜਾ ਉਹ ਵੀ ਨਾਲ ਦਿੱਤਾ ਜਾਊਗਾ। ਹਰ ਤਰੀਕੇ ਨਾਲ ਆ, ਨਾਲ ਦਾ ਮਤਲਬ ਹਰ ਤਰੀਕੇ ਨਾਲ। ਬਹੁਤ ਧੰਨਵਾਦ ਜੀ।
ਧੰਨਵਾਦ।
ਫਲੱਡ ਦੇ ਟਾਈਮ ਤਾਂ ਦਿੱਕਤ ਸੀਗੀ ਸੀਗੀ, ਬਟ ਜਿਹੜੀ ਹੁਣ ਹੈ ਉਹ ਇਹ ਪ੍ਰੋਬਲਮ ਆ ਰਹੀ ਹੈ ਕਿ ਬਹੁਤ ਸਾਰਿਆਂ ਨੂੰ ਸਕਿਨ ਇਨਫੈਕਸ਼ਨ ਹੋ ਰਹੀ ਹੈ, ਬਹੁਤ ਸਾਰਿਆਂ ਨੂੰ ਮਤਲਬ ਉੱਥੇ ਦੇ ਵੈਦਰ ਇਸ਼ੂ ਆ ਰਹੇ ਨੇ, ਬਹੁਤ ਸਾਰੇ ਜਾਨਵਰ ਮਰੇ ਹੋਏ ਨੇ। ਉਹਨਾਂ ਸਾਰਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਨਫੈਕਟਡ ਪਾਣੀ ਹੈ, ਜਿਹਦੇ ਕਰਕੇ ਕਿ ਹੈਪੇਟਾਈਟਸ ਏ ਹੋਣ ਦੇ ਚਾਂਸਸ ਜ਼ਿਆਦਾ ਵੱਧ ਰਹੇ ਆ। ਉਹਨਾਂ ਚੀਜ਼ਾਂ ਨੂੰ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਔਰ ਪਿੰਡ ਦੇ ਸਹਿਯੋਗ ਦੇ ਨਾਲ ਉਹਨਾਂ ਦਾ ਸਾਥ।